ਕਰਾ ਦਿਓ ਯਾਰ, ਮੈਚ ਕਰਾਉਣਾ ਤਾਂ ਕਰਾ ਦਿਓ, ਨਹੀਂ ਤਾਂ ਟਾਈਮ ਟਾਈਮ ਓਵਰ ਹੋ ਜਾਊਗਾ।
ਜਾਣ ਕੇ ਲੇਟ ਕਰਦੇ ਆ, ਜਾਣ ਕੇ ਲੇਟ ਕਰੀ ਜਾਂਦੇ ਹੋ।
ਆ ਕੰਮ ਲੇਟ ਹੋ ਜਾਣਾ ਵੀਰੇ। ਗਰਾਊਂਡ ਖਾਲੀ ਕਰਾ ਦਿਓ ਯਾਰ ਆਪਣੀ ਯਾਰ, ਲਾਈਵ ਵਾਲੇ ਕੋਈ ਸਾਰੇ ਬੰਦੇ ਪਿੱਛੇ ਹੋ।
ਚਲੋ ਯਾਰ, ਸ਼ੁਰੂ ਕਰੋ ਤਾਂ ਯਾਰ।
ਵੀਰੇ, ਵੀਰ ਜੀ, ਉਹ ਬਬਲੂ ਅੱਗੇ ਇਹਨੂੰ ਭੇਜੋ ਵਾਪਸ।
ਉਹ ਬਈ ਯਾਰ, ਤੁਹਾਨੂੰ ਸੁਣਦਾ ਨਹੀਂ ਯਾਰ? ਇੱਕ ਵਾਰੀ ਯਾਰ ਗਰਾਊਂਡ ਕਲੀਅਰ ਕਰਾ ਦਿਓ ਯਾਰ।
ਜਾਨੀ ਆ ਤੇਰੇ ਵਰਗੇ ਚਾਰ ਝੰਟ ਆਏ ਆ, ਤਰੱਕੀ ਨਾ ਹੋ ਜਾ।
ਬਈ ਯਾਰ, ਬਈ ਹੈਲੋ ਹੈਲੋ, ਸਾਡੀ ਕਮੇਟੀ ਥੋੜੀ ਗਰਮ ਹੋ ਰਹੀ ਆ, ਕਮੇਟੀ ਗਰਮ ਹੋ ਰਹੀ ਆ ਵੀਰੇ, ਥੋੜਾ ਜਲਦੀ ਕਰੋ ਯਾਰ। ਰਾਜੂ ਯਾਰ, ਕੀ ਕਰੋ ਓਂਕਾਰ ਭਾਜੀ?
ਆਪ ਤਾਂ ਮੋਬਾਈਲ ਹੀ ਡਾਊਨ ਹੋ ਗਿਆ।
ਬਈ ਜਿਹੜਾ ਨਹੀਂ ਖੇਡਦਾ ਉਹ ਬਾਹਰ ਹੋਈ।
ਵੀਰੇ ਯਾਰ, ਬਾਹਰ ਆਓ ਯਾਰ, ਕੋਚ ਆਇਆ ਤੁਹਾਨੂੰ ਯਾਰ, ਥੋੜਾ ਬਾਹਰ ਆਓ
ਫਾਲਤੂ ਬੰਦਾ ਬਾਹਰ ਹੋਈ, ਫਾਲਤੂ ਬੰਦਾ ਬਾਹਰ ਹੋਈ।
ਤੂੰ ਆ ਪਕੜ ਲਾ, ਕੋਈ ਨਹੀਂ।
ਲਾਈਵ ਵਾਲੇ ਕੋਈ ਵੀ ਇੱਕ ਹੀ ਨਹੀਂ ਬੈਠੇ ਜੀ।
ਵੀਰੇ, ਲਾਈਵ ਵਾਲੇ ਤਾਂ ਥੱਲੇ ਹੋ ਹੋ ਹੋ।
ਲਾਈਵ ਖਾਲੀ ਕਰ ਦੋ ਵੀਰੇ।
ਵੀਰ ਜੀ, ਵੀਰ ਜੀ, ਆ ਲਾਈਵ ਵਾਲੇ ਤੋਂ ਸਾਰੇ ਬੰਦੇ ਚੁੱਕੋ।
ਚੱਕ ਦੋ ਜੇਸੀਬੀ ਬੁਲਾ ਲਓ, ਚੱਕ ਦੋ ਇਹਨਾਂ ਨੂੰ।
ਚਲੋ ਤੋਂ
उठा दे कुछ।
ਨੀਚੇ ਬੈਠ ਜਾ, ਨੀਚੇ
ਵੀਰੇ, ਸੈਟਅਪ ਸੈਟਅਪ ਜਲਦੀ ਕਰੋ ਯਾਰ, ਫਾਸਟ, ਟਾਈਮ ਹੈ ਨਹੀਂ, ਹਨੇਰਾ ਪੈ ਰਿਹਾ। ਸੋਨੂ ਬਾਈ, ਬਾਲ ਦਿਖਣੀ ਨਹੀਂ ਮੈਚ 'ਚ, ਬਾਲ ਦਿਖਣੀ ਨਹੀਂ ਬਾਅਦ ਚ, ਜਲਦੀ ਕਰੋ। ਹੈਲੋ ਯਾਰ, ਤੁਸੀਂ ਕੀ ਲੈਂਦੇ ਹੋ ਯਾਰ?
अब दो ओवर वाला, अब दो ओवर वाला मैच।
दो ओवर, दो ओवर।
ਇਹਨਾਂ ਨੂੰ ਬਾਹਰ ਕੱਢੋ।
चलो करो शुरू यार।
ਹੈਲੋ, ਇੱਧਰ ਲੈ
ਵੀਰੇ, ਜਲਦੀ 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 ਯਾਰ। ਪਹਿਲੀ ਬਾਲ, ਵੱਡਾ ਸ਼ਾਟ ਲਾਉਣ ਦੀ ਕੋਸ਼ਿਸ਼, ਮਗਰ ਇੱਕ ਰਨ ਨਾਲ ਸੰਤੁਸ਼ਟ ਹੋਣਾ ਪਏਗਾ ਗੁਰਪ੍ਰੀਤ ਸਿੰਘ ਨੂੰ।
ਲਓ ਜੀ,
ਬਹੁਤ ਸੋਹਣੀ ਮਿਹਨਤ। ਰਮਨ ਭਾਈ ਕਿੱਥੇ? ਰਮਨ ਭਾਈ ਖਿੱਚੋ।
ਲਓ ਜੀ,
और लेट हो जा थोड़ा सो।
ਲੈ ਬਈ, ਇੱਕ ਪਾਸੇ ਗੁਰਪ੍ਰੀਤ ਸੁਣ ਲਵੇ ਤੇ ਦੂਜੇ ਪਾਸੇ ਰਾਜਾ ਸੁਣ ਲਵੇ। ਜਿਹੜਾ ਤਿੰਨ ਵਾਰ ਤਿੰਨ ਛੱਕੇ ਮਾਰਦਾ ਜੀ, ਰੁਪਈਆ 2100, ਰੁਪਈਆ 2100।
2100 ਬਣ ਜਾਣਾ ਬਈ, 2100।
ਭਾਈ ਕਹਿੰਦੇ ਰੁਪਈਆ 2100 ਸਨਮਾਨ ਕਰ ਦੇਣਾ ਜੀ।
ਇੰਦਰ ਬਾਈ ਵੱਲੋਂ ਕਹਿੰਦੇ, ਵੀਜ਼ਾ ਵਰਲਡ ਵਾਲੇ ਵੱਲੋਂ, ਜਿਹੜਾ ਤਿੰਨ ਬੋਲਾਂ ਤੇ ਤਿੰਨ ਛੱਕੇ ਲਾਵੇ, ਰੁਪਈਆ 2100। ਇੰਦਰ ਬਾਈ ਵੱਲੋਂ ਕਹਿੰਦੇ ਰੁਪਈਆ 2100 ਬਣ ਜਾਣਾ ਬਈ।
2100 ਰੁਪਈਆ, 2100, 2100, 2100, 2100।
ਕਹਿੰਦੇ ਇੱਕ ਬਣ ਗਿਆ,
ਤੇ ਦੋ ਲੈ ਦੋ ਰਹਿ ਗਏ ਦੋ ਤੇ ਕੰਮ ਜਾਣਾ ਹੋ। ਤਿੰਨ ਵਿਕਟਾਂ ਦੇ ਵੀ 2100 ਲੈ ਵੀ ਰਵਾੜਿਆ।
ਰਵਾੜਿਆ।
semi final ਆ, semi final.
ਚਾਰ ਵਿਕਟਾਂ ਤਿੰਨ।
ਲਓ ਜੀ ਇਹ
ਰਨ ਕਹਿੰਦੇ
ਮੁੰਨਾ।
ਰਨ ਕਹਿੰਦੇ ਦੋ ਬਣ ਗਏ ਆ ਬਈ, ਰਨ ਕਹਿੰਦੇ ਦੋ ਬਣ ਗਏ ਆ।
ਦੇ ਵਾਧੇ ਕਰਦੇ।
ਅਰੇ ਮੁੰਨਾ, ਅਰੇ ਉਹ ਬੋਲ ਦਾ ਮੁੰਨਾ, ਉਹ ਬੋਲ ਦਾ, ਉਹ ਉਸੇ ਛੱਕਾ ਲਾ ਕੇ ਉਹ ਬੋਲ ਦਾ।
ਪਾਉਣ ਲਈ ਮੁੰਡਾ ਕਹਿੰਦੇ ਰਵਾੜਾ ਤਿਆਰ ਪਰ ਤਿਆਰ ਆ ਜੀ।
semi final match ਆ ਬਾਈ।
ਇਹ ਜਿਹੜਾ ਤਿੰਨ ਵਿਕਟਾਂ ਲਊਗਾ, ਰੁਪਈਆ 3100 ਲੈਣਾ।
ਆਵਾਜ਼ ਬਹੁਤ ਜਾ ਰਹੀ ਹੈ ਬੈਠੀ।
2100।
अभी को बाद एक और मैच भाग रहा।
ਇੱਕ ਵਾਰ ਫਾਈਨਲ ਜੋ ਜੀਤਾ ਉਹ final।
3100 ਹੋ ਗਿਆ ਜੀ, 3100 ਭਾਈ ਕਹਿੰਦੇ 3100 ਕਰ ਦਿਓ ਜੀ। ਆਹ ਬਾਲ ਦੇ ਖੜਕਾ।
ਦੋ ਕਰ ਦੋ। ਅਰੇ ਦੋ ਕਰ।
ਖੜਕਾ ਖੜਕਾ ਤੜਕਾ
ਹੋ ਗਿਆ।
ਹੱਲਾ ਗੁੱਲਾ ਹੋ ਗਿਆ ਮੁਲਕ।
ਪੱਤੋ ਕੋ ਭੇਜ ਦੋ।
ਜੇ ਇੱਕ ਵਿਕਟ ਹੋਰ ਲੈਂਦਾ, ਆਕਾਸ਼ ਵੱਲੋਂ 200 ਰੁਪਇਆ ਕਹਿੰਦੇ ਦੇਵਾਂਗੇ ਜੀ।
ਕੌਣ ਆ ਰਿਹਾ ਪੱਤੂ?
ਜਿਹੜਾ ਤਿੰਨ ਛੱਕੇ ਮਾਰੂਗਾ, ਰੁਪਈਆ 3100 ਦੇਣਾ ਆ।
ਲਓ ਜੀ, ਤਿੰਨ ਛੱਕੇ ਤੇ ਰੁਪਈਆ 3100, 3100, 3100।
ਮਾਂ ਲੰਬੀ ਮਾਰਾ ਕੁਛ ਤੇ ਹਵਾ ਚੱਲ ਰਹੀ ਹੈ, ਤੂੰ ਉੱਤੇ ਕ੍ਰਾਸ ਕਰਦਾ ਮਾਂ ਕੇ।
ਅੱਜ ਸਾਡੇ NRI ਭਰਾ ਵੱਲੋਂ ਸਨਮਾਨ ਕੀਤੇ ਜਾਂਦੇ ਪਏ ਆ ਜੀ।
तीन पड़ियां, दो लगा दे।
ਦੋ ਬੋਲ ਰਹੇ।
ਇੰਦਰ ਬਾਈ ਜੀ।
9।
ਵੀਜ਼ਾ ਵਰਲਡ ਵਾਲੇ ਇੰਦਰ ਬਾਈ ਜੀ।
दो लगा ला।
ਰੁਪਈਆ 3100 ਲੈਣਾ, ਰੁਪਈਆ 3100 ਦੇਣਾ।
ਲਓ ਜੀ।
ਤੂੰ ਯਾਰ ਭਰ ਕੇ ਮਾਰਦਾ ਮਾਂ ਕੇ।
ਵੀ ਅਰੇ ਤੁਹਾਰੇ 200 ਰੁਪਇਆ ਬਣ ਗਿਆ ਤੇਰਾ।
ਤੁਹਾਡੀ ਵੀਡੀਓ ਵੀ ਆਏ ਕਰਾ ਦੇ।
ਬਣ ਗਿਆ ਤੇਰਾ, 200 ਬਣ ਗਿਆ। ਜੇ ਤਿੰਨ ਵਿਕਟਾਂ ਲੈਂਦਾ ਫੇਰ ਤੈਨੂੰ ਰੁਪਈਆ 3100 ਬਣਨਾ, 2100।
ਤੂੰ ਆਪ ਖੇਲਾ, ਉਹਦੀ ਵਿਕਟ ਦੇ ਕੇ ਆ ਜਾ ਉਹਦੀ।
ਜੇ ਇੱਕ ਵਿਕਟ ਹੋਰ ਲੈਂਦਾ, ਰੁਪਈਆ 2100।
ਪਿੱਛੇ ਹੀ ਮਾਰ ਨਾ ਮਾਰ ਕੇ ਹੋਰ ਪਾਸੇ।
ਦੋ ਵਾਰਾਂ।
ਸਿੱਧਾ ਯਾਰ ਕ੍ਰਾਸ ਕਰੇ ਕੂਆ। एक लगा ला रे। अंदर तो
अरे बादल खड़े गलत तो आगे होगा, खड़ो होगा ग्रीस पे पूरी पे मां आएगा।
कोई नहीं, एक आ गई तो लोट बस।
ਬਾਦਲ ਕੋਈ ਟਾਟ ਹੀ।
ਬਾਲ ਪਾਉਣ ਲਈ ਫੇਰ ਰਵਾੜਾ ਕਹਿੰਦੇ ਤਿਆਰ। ਇਧਰਲੇ ਪਾਸੇ ਬਾਦਲ, ਬਾਦਲ, ਬਾਦਲ।
दो कर दो।
ਕਰ ਗਿਆ ਰਨ ਦੇ ਇੱਕ ਦੇ ਵਾਧੇ।
10 ਆਏ ਆ ਸਾਰੇ।
ਵੀਰੇ ਟਲ ਗਿਆ ਬਾਈ।
10 ਹੋ ਗਏ ਕੋਲ।
ਬੈਟ ਦੇ, ਬੈਟ ਬੈਟ ਬੈਟ।
ਜਲੰਧਰ ਦੀ ਧਰਤੀ ਤੇ ਆ ਤੇ ਤਿੰਨ ਛੱਕਿਆਂ ਤੇ ਰੁਪਈਆ 3100 ਦੇਣਾ ਆ।
10 ਬਣ ਗਏ ਇੱਕ।
ਇੱਕ ਹੋਰ 10।
ਸੋਨੂ ਵਾਲੋ ਲੈ, ਸੋਨੂ ਵਾਲੋ।
ਇੱਕ ਹੋਰ 10।
ਕਿਹੜੇ ਵਾਲੋ?
ਠੀਕ ਹੈ ਜੀ।
ਸੋਨੂ ਵਾਲੋ
ਤੇ ਰਨ ਜਿਹੜੇ 10 ਬਣ ਗਏ ਮੇਰੇ ਵੀਰ। ਇੱਕ ਓਵਰ ਤੇ ਰੁਪਈਆ ਰਨ ਜਿਹੜੇ 10 ਬਣ ਗਏ।
Semi final match.
ਬਾਈ ਜੀ, ਇੰਦਰ ਬਾਈ ਵੱਲੋਂ ਜੇ ਤਿੰਨ ਵਿਕਟਾਂ ਲਗਾਤਾਰ ਲੈਂਦੇ ਹੋ, ਰੁਪਈਆ
3100।
ਤੇ ਤਿੰਨ ਛੱਕਿਆਂ ਦੇ ਵੀ 3100 ਵਾਰੀ। ਲਓ ਸੁਣ ਲਓ, ਤਿੰਨ ਛੱਕੇ 3100 ਦੇ, ਤਿੰਨ ਵਿਕਟਾਂ 3100 ਦੀਆਂ। ਲਓ ਜਰਨੈਲਾ, ਤੂੰ ਵੀ ਪਾਲਾ ਦਿਮਾਗ ਦੀ ਗੱਲ, ਬਾਦਲਾ ਤੂੰ ਵੀ ਪਾਲਾ ਦਿਮਾਗ ਦੀ ਗੱਲ, ਤੇ ਤਿੰਨ ਛੱਕੇ ਦੇ 3100।
ਵੀਰੇ, ਜਲਦੀ ਕਰੋ ਮੈਚ ਯਾਰ, ਸਮਾਂ ਘੱਟ ਆ ਸਾਡੇ ਕੋਲ ਵੀਰੇ।
ਵੀਰੇ, ਕਰਾਓ ਜੀ ਪਾਈਏ ਜੀ ਬੋਲਾ ਜਲਦੀ ਦੇ ਨਾਲ।
अरे जड़ में मारा को फुलटास।
ਜਰਨੈਲਾ ਇਧਰਲੇ ਪਾਸੇ, ਬਾਦਲ 3100।
ਖੜੇ ਗਲਤ ਆ, ਲੱਗਤੀ ਨਹੀਂ ਬਾਲ ਜਿੱਥੇ ਖੜੇ ਗਲਤ।
ओए।
ਵਾਦੇ ਕਰ ਗਿਆ ਮੁੰਡਾ ਮੇਰੇ ਵੀਰ।
मुन्ना। ओ मुन्ना, जैसे कह गया सारी जड़ में मारा को फुलटास दे, उसके साथ सिखेड़ी हो तो जड़ में ही मारेगा।
ਵੀਰੇ, ਜਲਦੀ ਜਲਦੀ ਕਰਾਓ ਮੈਚ ਯਾਰ ਵੀਰੇ, ਸਮਾਂ ਘੱਟ ਆ ਸਾਡੇ ਕੋਲ ਵੀਰ।
ਸਮਾਂ ਘੱਟ ਹੈ ਹਜੇ, semi final ਫਾਈਨਲ ਵੀ ਮੈਚ ਕਰਾਉਣਾ ਅਸੀਂ ਤੇ ਜਲਦੀ ਕਰੋ।
ਜਰਨੈਲ ਭਾਈ, ਥੋੜਾ ਫਾਸਟ ਕਰੋ ਯਾਰ। ਸੋਨੂ ਭਾਈ, ਫਾਸਟ।
ਆਪਾਂ ਸਿੰਗਲ ਡਬਲ ਵੀ ਖੇਲੇ ਮੈंने तो भी ਆਪਾਂ ਵਿਕਟ ਕੋਨੇ ਆਊਟ ਤੋਂ ਹੀ ਨਹੀਂ।
ਹਾਂਜੀ ਵੀਰੇ, ਥੋੜੀ ਜਲਦੀ ਜਲਦੀ ਕਰੋ ਵੀਰੇ, ਅਗਲੀ ਟੀਮ ਵੀ ਵਿੱਚ ਹੀ ਰਵੇ ਕਿਉਂਕਿ ਟਾਈਮ ਥੋੜਾ ਆ।
ਸਾਹਮਣੇ ਕਹਿੰਦੇ
ਯਾਰ ਨਹੀਂ।
ਠੀਕ ਕੈਚ ਡ੍ਰੌਪ ਹੋ ਗਈ।
ਬਈ।
डबल तो करो रे।
ਇਹ ਘਾਟੇ ਪਾਉਣੇ ਆ।
ਯਾਰ ਬਾਦਲ ਘੇਟਾ ਯਾਰ, ਅੱਗੋਂ ਰਨ ਕਿਉਂ ਭਜਾਵਾ ਯਾਰ।
ਵੱਡੇ ਘਾਟੇ ਆ।
डबल को नहीं करेगा।
ਜਲਦੀ ਸੈਟਅਪ ਸੈਟਅਪ।
ਗੱਲਾਂ ਐ ਨਹੀਂ ਬਣਨੀਆਂ, ਗੱਲਾਂ ਛੱਕਿਆਂ ਤੇ ਐ। ਜੇ ਛੱਕੇ ਫੇਰ ਟਿਕਾਣੇ
ਓਏ ਸਿੱਧੋ ਖੜੋ ਤਾਂ ਵਿਕਟਾਂ ਕੇ ਅੱਗੇ ਮਾਰੇ ਕੰਨੇ ਖੜੇ ਬਾ।
ਜੇ ਜਰਨੈਲਿਆ ਤੂੰ ਵਿਕਟ ਲੈਣਾ, ਫੇਰ ਜਾ ਕੇ ਗੱਲਾਂ ਟਿਕਾਣੇ ਲੱਗਣੀਆਂ।
ਓਏ ਤੇ ਕੋਣ ਪਤਾ ਜੰਗਲੀ ਆਉ।
ਆਹੋ, ਸਿੱਧੋ ਜਾਗੇ ਛੱਕਾ ਹਰੇ।
ਲਓ ਜੀ। ਇੰਦਰ ਭਾਈ ਕਹਿੰਦੇ ਜੇ ਲਗਾਤਾਰ ਤਿੰਨ ਛੱਕੇ ਲਾਉਂਦੇ ਆ, ਰੁਪਈਆ 5100, 5200, 5200।
ਕੋਣੀ ਬਾਲ ਹੋਤੀ ਅਬ।
ਵਾਹ, ਇੱਕ ਵਿਕਟ ਹੋ ਗਈ ਬਾਈ ਤੇਰੀ।
ਨਹੀਂ ਨਹੀਂ, ਆਊਟ ਹੀ।
ਆਊਟ ਆਊਟ, ਇੱਕ ਵਿਕਟ ਹੋ ਗਈ, ਦੋ ਵਿਕਟਾਂ ਹੋਰ ਲਵੇ ਤੇ 3100 ਦਾ ਮਾਣ ਮਿਲ ਜਾਣਾ।
ਬਾਲ ਖੜੇ ਗਲਤ ਕੰਨੇ ਖੜੋ ਟ੍ਰੇਸ ਬॉल ਜੱਦਾ ਵੇ ਅੱਗੇ ਖੜੋ।
अरे बॉल इसे बॉल ना फेंक रहा है।
ਜਰਨੈਲ ਬਾਈ, ਜੇ ਅਗਰ ਦੋ ਵਿਕਟਾਂ ਹੋਰ ਲਵੇ ਤੇ ਰੁਪਈਆ 3100 ਖਾਤੇ ਵਿੱਚ ਪੈ ਜਾਣਾ।
ਤੇ ਇੱਧਰ ਜੇ ਤਿੰਨ ਛੱਕੇ ਲਗਾਤਾਰ ਵੱਜਣ
अरे उसके पैर पे चोट लगी है, कोई बॉल होएगा पे।
ਸ਼ਗਨ ਹੀ ਆ 5100 ਦਾ।
ਅਰੇ ਉਹ ਤੁੱਕਾ ਲੈ ਲੈ ਕੇ ਮਨੀ ਦੌੜੀ ਕੋਣੀ। ਇੱਕ ਇੱਕ ਬਾਲ ਖੇਲਣਾ, ਦੋ ਓਵਰ ਦਾ ਮੈਚ, ਚਾਰ ਵਿਕਟ ਆਊਟ ਹੋ ਗਏ।
ਲਓ ਸਾਹਮਣੇ ਕਹਿੰਦੇ ਜਰਨੈਲ ਬਾਲ ਹੋਣ ਲਈ ਤਿਆਰ ਆ।
ਜਲਦੀ ਜਲਦੀ ਸੈਟਅਪ ਕਰੀ ਜਾਓ ਯਾਰ, ਨਹੀਂ ਟਾਈਮ ਹੈ ਨਹੀਂ, ਬਾਅਦ ਹਨੇਰਾ ਪੈ ਜਾਣਾ।
ਸਾਹਮਣੇ ਕਹਿੰਦੇ ਬਿੱਕਰ ਆ ਗਿਆ ਮੁੰਡਾ। ਆਹ ਮੁੰਡੇ ਦੀ ਹਿੱਟ ਵੀ ਬੜੀ ਤਕੜੀ ਆ। ਆਹ ਮੁੰਡਾ ਕੁਝ ਨਾ ਕੁਝ ਕਰ ਸਕਦਾ ਮੇਰੇ ਵੀਰੋ, ਕੁਝ ਨਾ ਕੁਝ ਕਰ ਸਕਦਾ।
ਜਲਦੀ ਆ ਜਲਦੀ, ਸੋਨੂ ਸੋਨੂ।
अब सिंगल लिया को दो बॉल रह गए।
ਕਿੰਨੀ ਬੋਲਾਂ ਹੈਗੀਆਂ ਬਈ? ਬੋਲਾਂ ਕਿੰਨੀਆਂ ਹੈਗੀਆਂ?
12।
ਚਾਰ ਬੋਲਾਂ।
ਚਾਰ ਬਾਲਾਂ।
ਜਲਦੀ ਕਰਾਓ ਜਲਦੀ, ਹਨੇਰਾ ਪੈ ਜਾਣਾ ਤੁਹਾਨੂੰ ਘਾਟਾ ਬਾਅਦ ਚ।
ये मिली हुआ तेरे वेले दे शबीरो शॉट में दी।
ਆਪ ਹੀ ਨਹੀਂ ਭੱਜੋ। ਡਬਲ ਆ, ਡਬਲ ਆ।
ਲਓ ਜੀ ਸਾਹਮਣੇ ਰਨ 4 ਦੇ ਬਾਅਦ ਵਿਕਰਮ ਕਰ ਗਿਆ ਕਹਿੰਦੇ ਜੀ।
ਜਲਦੀ ਯਾਰ, ਜਲਦੀ ਜਲਦੀ, ਦੂਜੀ ਬਾਲ ਵੀ ਕਰਾਓ।
16 ਹੋ ਗਏ ਆ।
ਚਾਰ ਬਾਲਾਂ ਕਿੰਨੇ ਬਣ ਗਏ ਵੀਰੇ? ਪੰਜ ਬਾਲਾਂ।
ਕਿੰਨੀ ਬਾਲ ਕਿੱਥੇ ਗਈ ਬਾਈ? ਬਾਲ ਠੀਕ ਹੈ, ਠੀਕ ਹੈ, ਜਲਦੀ ਜਲਦੀ, fast fast fast, set up, set up, set up.
ਠੀਕ ਹੈ ਜੀ।
ਇੱਕ ਪਾਲਾ।
ਲੈ ਵੀ ਆ ਵਾਲੇ ਦੇ ਛੱਕਾ ਮਾਰਦੇ ਵਿਕਰ, ਛੱਕਾ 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 ਜੀ।
ਚਲੋ ਵੀ ਸਮਾਪਤ ਹੋ ਗਿਆ।
16
ਲੈ ਜੀ, ਕਿੰਨੇ ਰਨ ਆ
16।
16।
ਜੀ?
16 16।
ਕਿੰਨੇ ਹੋ ਗਏ ਬਈ?
16 ਜੀ।
ਦੋ ਓਵਰ ਤੇ 2 ਓਵਰ 16 ਰਨ।
तो हमने पहले घोड़े को माथा में करा के लंबी हट्टा।
ਬਈ ਦੂਜੀ ਟੀਮ ਵੀ ਆਏ, ਜਲਦੀ ਜਲਦੀ ਜਲਦੀ। ਬਈ ਬਾਹਰ ਨਾ ਜਾਓ ਯਾਰ, ਇੱਥੇ ਰਹੋ, ਟਾਈਮ ਨਹੀਂ ਆ ਬਈ, ਅੰਦਰ ਆਇਓ ਬਈ, ਟਾਈਮ ਹੈ ਨਹੀਂ ਆ। ਵੀਰੇ ਯਾਰ ਇੱਥੇ ਕਰੋ ਜਲਦੀ ਯਾਰ।
ਅਰੇ ਬਾਕੀ ਬਾਹਰ ਜਾਓ ਦੇ, ਸਾਰੀ ਟੀਮ ਹੀ ਆ ਗਈ ਆ ਲਾਸਟ ਸਹੀ ਕਰਨ।
ਓ ਯਾਰ ਉਹ ਤੁਸੀਂ ਨਾ ਜਾਓ ਯਾਰ, ਰਹਿਣ ਦੋ ਯਾਰ ਭਾਈ, ਰਹਿਣ ਦੋ, ਰਹਿਣ ਦੋ।
ਨਹੀਂ ਨਹੀਂ ਜੀ, ਬਾਹਰ ਗਰਾਊਂਡ ਕਲੀਅਰ ਕਰੋ ਜੀ।
ਅਰੇ ਉਨਸੇ ਕਹਾ ਬਾਹਰ ਜਾਓ ਰੇ।
ਬਈ ਯਾਰ ਟਾਈਮ ਹੈ ਨਹੀਂ, ਉਹ tarn taran ਵਾਲੇ
जो को चलने का को तो लगाई टाइम चल रहे हो, चलेगा राज नहीं अब
ਉਹ ਬਾਈ ਯਾਰ ਬਾਹਰ ਚੱਲੋ, ਫਾਲਤੂ ਬੰਦੇ ਬਾਈ।
हाँ, लाइव चल रहा है।
वो टाइम चल रहा है ऊपर।
ये तो 9 मिनट हो गए, 10 मिनट हो गए चलते को।
ਮਹਾਰਾਜ ਦਾ ਨਾਮ ਲਾਓ ਤੇ
क्या ली जाने देखे करा।
हाँ।
ਬਾਈ ਜੀ ਗਰਾਊਂਡ ਕਲੀਅਰ ਕਰ ਦਈਏ, ਫਾਲਤੂ ਬੰਦੇ ਬਾਹਰ ਹੋ ਜਾਣ ਜੀ। ਮੈਂ ਬਾਰ-ਬਾਰ ਬੇਨਤੀ ਕਰਦਾ ਜੀ।
आजा मुड़ के पीछे कर जा।
ਆ ਦੇ ਆਪਾਂ ਨੇ ਇੱਕ ਓਵਰ 14 ਮਾਰ ਦਿੰਨੇ, ਦੋ ਓਵਰ 16 ਮਾਰੇ ਜਾਣੇ। ਚੱਲ
ਬਈ ਯਾਰ ਜਲਦੀ ਫੀਲਡਿੰਗ ਲਾਓ ਯਾਰ, ਮਹਾਰਾਜ ਦਾ ਨਾਮ ਲਾਓ ਜਲਦੀ ਜਲਦੀ। ਵਿਜੇ ਵਿਜੇ ਜਿੱਥੇ ਵੀ ਆ tarn taran ਟੀਮ ਵੱਲ ਚੱਲਦੇ ਵਿਜੇ, ਮੈਂ ਥੋੜਾ ਬਿਜ਼ੀ ਆ।
ਜੇਗਾ ਦਿਆਂਗੇ ਜਿੱਤ ਕੇ ਖੇਲਦੇ ਨਹੀਂ, ਬਸ ਇੱਕ ਟਰੋਫੀ ਬੜੇ ਕੋ ਦੇ ਦਿਆਂਗੇ, ਨਿੱਕੀ ਆਪ ਲੈ ਲੈਂਗੇ।
ਲਾਓ ਮਹਾਰਾਜ ਦਾ ਨਾਮ ਲਾਓ
ਚੱਲ
दूर से, दूर से, दूर से।
ਦੂਰ ਸੇ
ਜਲਦੀ, ਫਾਸਟ ਫਾਸਟ ਜਲਦੀ।
ਕੋਣੀ
और दूर से, हाँ, ग्राउंड में जाएगा किसी ने।
ਬੈਟਸਮੈਨ ਆ ਜਾਣ, ਬੈਟਸਮੈਨ ਆ ਜਾਣ।
बिगटन बिगटन में
और पीछे।
Come on, come on, come on Sonu, get up, get up, get up bro.
ਪਿੱਛੇ ਜਾ, ਮੂੰਹ ਹੀ ਨਹੀਂ ਆ ਉਹਦੇ, ਮੂੰਹ ਹੀ ਨਹੀਂ ਆ ਉਹਦੇ।
ਲਓ ਜੀ, ਕਰਾ ਦਈਏ ਮੈਚ ਸ਼ੁਰੂ ਜਲਦੀ ਦੇ ਨਾਲ।
पिच के पास आवेगा पूरी सीन।
ਸਮਾਂ ਹੈ ਨਹੀਂ, ਬੈਟਰੀ ਲੋ ਨਹੀਂ, ਬੈਟਰੀ ਲੋ।
ਖੇਡਾਂ ਤਾਂ ਮੈਚ ਆਈ ਆ ਬੜੀ ਲੈ ਜਾਂ ਨਿੱਕੀ ਆ ਦੂਸਰੀ ਮੁੰਡੂ ਜਿਹਦੇ ਮੁੜ ਕੇ ਕਿੱਲੀ ਵੇਚ ਕੇ ਦੂਰ ਕਰ ਚੱਲ ਜਾ।
ਕਿ ਸ਼ਾਮਾਂ ਪੈਣ ਤੇ ਆਈਆਂ, ਕਿਹਨੂੰ ਮਿਲਣਗੀਆਂ ਵਧਾਈਆਂ। ਅਸੀਂ ਜਿੱਤ ਵਾਲੇ ਝੰਡੇ ਦੇ ਨੇ ਗੱਡ ਮਿੱਤਰਾ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰਾ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰਾ।
ਛੱਡ ਮਿੱਤਰਾ। ਬਈ ਵੱਡਾ ਵੱਡਾ ਕਾਰੋਬਾਰ ਛੱਡ ਕੇ ਬਈ ਦੇਖਣ ਆਏ ਆ ਸਾਡੇ ਇੰਦਰ ਬਾਈ ਵੀਜ਼ਾ ਵਰਲਡ ਵਾਲੇ, ਤੇ ਇਹਨਾਂ ਦਾ ਫਿਰ ਤੋਂ ਦੁਬਾਰਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਆ
ਆਹੋ
मुन्ना करा करा पहले और।
ਇੰਦਰ ਬਾਈ ਦੇ ਨਾਂ ਦਾ ਇੱਕ ਵਾਰੀ ਫੇਰ ਜਗਦੀਪ ਰਾਏ ਲੱਕੀ ਬਾਈ ਦੇ।
ਠੀਕ ਹੈ ਜੀ।
ਚੱਲ ਜੋ
ਜੇ
ਜਾਓ ਰੇ
ਯਾਰ।
ਇੱਕ ਫੋਨ ਲਾਵਾਂ ਵੱਲੋਂ ਨੱਠੇ ਆਉਂਦੇ ਆ, ਨਹੀਂ ਯਾਰ ਇੱਕ ਜੇ ਬੁਲਾਵਾਂ 10 ਇਕੱਠੇ ਆਉਂਦੇ ਆ।
ਜਾ ਰੇ ਲਾਲਾ।
ਮੇਰੇ ਯਾਰਾਂ ਨੂੰ ਹੀ ਉਮਰ ਮੇਰੀ ਲੱਗ ਰਹੀ ਤੇ ਯਾਰੀਆਂ ਦਾ ਥੋੜ ਕੋਈ ਨਾ ਆ। ਮੇਰੇ ਯਾਰ ਹੀ ਬਥੇਰਾ ਪਿਆਰ ਕਰਦੇ ਆ, ਸਹੇਲੀਆਂ ਦੀ ਲੋੜ ਕਿਉਂ ਆ।
ਸਹੇਲੀਆਂ ਦੀ ਲੋੜ ਕੋਈ ਨਾ, ਸਹੇਲੀਆਂ ਦੀ
ਮੇਰੇ ਯਾਰ ਹੀ ਬਥੇਰਾ ਪਿਆਰ ਕਰਦੇ ਆ, ਸਹੇਲੀਆਂ ਦੀ ਲੋੜ ਕੋਈ ਨਾ।
ਲੋੜ ਕੋਈ ਨਾ। ਬਈ ਸਿਰਾ ਲਾ ਗਿਆ ਮੁੰਡਾ, ਸਿਰਾ ਲਾ ਗਿਆ।
ਏਦਾਂ ਕਹੀ ਜਾਂਦਾ।
ਬਈ ਬਈ ਬਾਈ ਇੰਦਰ ਬਾਈ ਵੀਜ਼ਾ ਵਾਲੇ ਦਾ, ਵੀਜ਼ਾ ਵਰਲਡ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਆਪਣਾ ਕੀਮਤੀ ਸਮਾਂ ਕੱਢ ਕੇ ਇਹ ਜੋ ਸੈਮੀ ਫਾਈਨਲ ਵੇਖਣ ਪਹੁੰਚੇ ਨੇ, ਸ਼ੁਕਰਗੁਜ਼ਾਰ ਆ ਇਹਨਾਂ ਵੀਰਾਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਆ।
ਖੇਲੋ ਯਾਰ।
ਸਭ ਤੋਂ ਵੱਡਾ ਮਾਣ ਸਾਡੇ ਜਗਦੀਪ ਰਾਏ ਲੱਕੀ ਜੀ, ਇਹਨਾਂ ਦਾ ਵੀ ਸ਼ੁਕਰਗੁਜ਼ਾਰ ਆ। ਨਾਲ ਬਿੰਦਰ ਬਾਈ ਜੀ, ਇਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਆ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਵੀ ਭਾਜੀ ਦਾ, ਨਾਲ ਓਂਕਾਰ ਭਾਈ ਦਾ, ਸਰਦਾਰ ਮਲਕੀ ਸਿੰਘ ਡਾਂਗੀ ਭਾਈ ਦਾ।
semi final ਮੈਚ।
ਅੱਛਾ, ਸਾਡੇ ਦਰਮਿਆਨ ਕਮਲ ਭਾਜੀ ਪ੍ਰਾਪਰਟੀ ਡੀਲਰ ਵਾਲੇ ਵੀ ਪਹੁੰਚੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਬੋਲਦੇ ਆ। ਲੱਭੂ ਜੀ ਫੌਜੀ ਢਾਬੇ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ। ਕਮਲ ਭਾਜੀ ਪ੍ਰਾਪਰਟੀ ਡੀਲਰ ਵਾਲੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰਗੁਜ਼ਾਰ ਆ। ਫਿਰ ਵੀ ਜਿੰਨਾ ਕੋ ਬਈ ਆਪਣਾ ਟਾਈਮ ਕੱਢ ਕੇ ਆਏ, ਸ਼ੁਕਰਗੁਜ਼ਾਰ ਆ।
ਚਲੋ ਜੀ, ਚਲੋ ਜਲਦੀ ਦੇ ਨਾਲ।
ਵੀਰੇ ਗੈਟ ਅਪ, ਗੈਟ ਅਪ, ਬੈਟਰੀ ਲੋ ਗਈ ਬੈਟਰੀ, ਤੁਹਾਨੂੰ ਪਤਾ ਹੀ ਹੈ ਮੇਰੀ ਗੱਲ ਦਾ।
ਭਾਈ ਲਾਈਵ ਵਾਲਾ ਕੌਣ ਆ? ਇੱਧਰ 200 ਰੁਪਏ ਤੇ ਆਏ ਹੋਣੇ ਮੋਗਾ ਟੀਮ ਦੇ ਸੇ।
ਹੂੰ ਹੂੰ
ਲਓ ਜੀ, ਜੇ ਸੋਨੂ ਲਗਾਤਾਰ ਤਿੰਨ ਛੱਕੇ ਮਾਰੇ ਤੇ ਭਾਈ ਕਹਿੰਦੇ ਰੁਪਈਆ 2100 ਦੇ ਦਾਂਗੇ ਜੀ, 3100 ਜੀ, 3100 ਦੇ ਦਾਂਗੇ ਕਹਿੰਦੇ ਜੀ, ਰੁਪਈਆ 3100 ਦੇ ਦਾਂਗੇ ਜੇ ਤਿੰਨ ਛੱਕੇ ਲਗਾਤਾਰ ਮਾਰਦਾ।
ਵੀਰ ਜੀ, ਹਾਂਜੀ ਬੋਲ। 3100, 3100, 3200 ਹੋ ਗਿਆ, 3200 ਰੁਪਈਆ, 3200 ਹੋ ਗਿਆ ਬਈ, ਰੁਪਈਆ 3200 ਹੋ ਗਿਆ। 100 ਨਾਲ ਹੋਰ ਜੁੜ ਗਿਆ, ਤਿੰਨ ਛੱਕਿਆਂ ਦਾ ਰੁਪਈਆ 3200 ਹੋ ਗਿਆ।
ਠੀਕ ਆ ਜੀ, ਠੀਕ ਆ। ਅੱਜ ਤਾਂ ਵੱਡੇ ਮਾਣ ਹੋ ਰਹੇ ਆ ਸਾਡੇ NRI ਭਰਾ।
ਜੇ ਤਿੰਨ ਵਿਕਟਾਂ ਲਵੇ ਤੇ ਰੁਪਈਆ 3100 ਵਿਕਟਾਂ ਵਾਲਿਆਂ ਨੂੰ ਵੀ ਮਿਲੂਗਾ ਬਈ।
ਲਓ ਜੀ, ਪਹਿਲੀ ਵਾਲੇ ਛੱਕਾ ਵੱਜ ਗਿਆ ਭਾਈ,
ਬੱਲੇ
ਬਈ ਇੱਕ ਹੋ ਗਿਆ ਬਈ, ਰੁਪਈਆ 1020 ਰੁਪਏ ਜੁੜ ਗਿਆ।
ਤੇ ਰਹਿ ਗਏ ਦੋ।
1000
20 ਰੁਪਏ।
ਨਹੀਂ ਨਹੀਂ, 35 ਰੁਪਏ, ਸੌਰੀ, 1035 ਰੁਪਏ ਜੁੜ ਗਏ ਖਾਤੇ ਵਿੱਚ। ਰੁਪਈਆ 1035, 1035 ਰੁਪਏ ਜੁੜ ਗਏ ਖਾਤੇ ਵਿੱਚ।
ਡੰਬੀ ਅੰਬੀ ਕੇ ਲੱਗ ਗਈ ਓਏ, ਮੈਨੂੰ ਪਤਾ।
Get up,
ਡਾਂਬੋ ਜਿਆ
ਖੇਲੋ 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 ਓਏ ਖੇਲੋ ਖੇਲੋ।
get up, get up, let's go.
ਚੱਲੋ ਚੱਲੋ ਵੀਰੇ, ਮੈਂ ਤਾਂ ਸ਼ੁਰੂ ਕਰਾਓ।
ਵੀਰੇ ਕੋਈ ਨਹੀਂ, ਮਾਫੀ ਮੰਗ ਲਾਂਗੇ ਬਾਈ, ਉਹਨਾਂ ਨੂੰ ਦਵਾਈ ਵੀ ਦਵਾਵਾਂਗੇ, ਕੋਈ ਚੱਕਰ ਨਹੀਂ ਵੀਰੇ, ਪ੍ਰੇਮ ਪਿਆਰ ਨਾਲ ਖੇਡਾਂ ਖੇਡਾਂਗੇ। ਆਪਣਾ ਮੈਚ ਚਾਲੂ ਕਰਾਓ, ਕਰੋ ਕਰੋ। ਮਹਾਰਾਜ ਭਲਾ ਕਰੇ।
ਲਓ ਜੀ, ਸਣੇ ਬਾਲ ਪਾਉਣ ਲਈ ਮੁੰਨਾ ਇਧਰਲੇ ਪਾਸੇ ਸੋਨੂ।
ਵੈਰੀ ਗੁੱਡ ਛੱਕਾ।
ਕਹਿੰਦੇ ਠਾ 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 ਠਾ।
ਹੋਈ ਪਈ ਹੈ ਮੇਰੇ ਵੀਰੋ।
ਕਹਿੰਦੇ 2000 70 ਰੁਪਏ ਬਣ ਗਏ, 2070।
ਲਓ ਜੀ, ਲੈ ਵੀ ਸੋਨੂ, ਜੇ ਇੱਕ ਛੱਕਾ ਹੋਰ ਮਾਰਦਾ ਰੁਪਈਆ 3200, 3200 ਬਈ,
ਰੁਪਈਆ 3100, ਸੌਰੀ, ਰੁਪਈਆ 3200 ਬਣ ਜਾਣਾ ਆ।
3200 ਬਣ ਜਾਣਾ। ਇੱਕ ਛੱਕਾ 3200, 3200, 3200, 3200, 3200। ਪਰ ਨਹੀਂ, ਆ ਕਹਿੰਦਾ ਮੋਗੇ ਵਾਲਾ ਮੁੰਨਾ ਹੈ, ਮੁੰਨਾ ਹੈ ਮੋਗੇ ਦੀ ਧਰਤੀ ਦਾ, ਪਰ ਇਹ ਛੱਕਾ ਟਾਵਾ ਟਾਵਾ ਹੀ ਖਾਂਦਾ, ਪਰ ਇਹ ਛੱਕਾ ਟਾਵਾ ਟਾਵਾ ਹੀ ਖਾਂਦਾ।
ਓਏ ਹੋਏ ਹੋਏ ਹੋਏ, ਤਾਵਾ ਤਾਵਾ ਖਾਂਦਾ, ਗਲਤੀ ਨਾਲ ਦੋ ਖਾ ਗਿਆ ਅੱਜ।
कितने रह गए? 6 रह गए, 5 रह गए,
ਚਾਰ ਹੋ ਗਏ।
4 रह गए, 5 रह गए हैं।
कौन आया बराबर?
जरनैला ही है करा।
ਕਹਿੰਦੇ ਬੋਲਾਂ ਬੋਲਾਂ ਨੌ, ਕਿੰਨੀ ਰਹੀ? ਨੌ, ਨੌ ਬੋਲਾਂ ਰਨ 4 ਆ। 9 ਬੋਲਾਂ ਰਨ 4 ਆ।
5
16 ਬਣਾਉਣੇ ਸੀ। ਹਾਂਜੀ,
5 रह गए।
पांच रह गए।
9 ਬਾਲ 5 ਰਨ।
पांच रह गए, 9 बॉल कर।
ਪੰਜ ਰਹਿੰਦੇ ਆ ਜੀ, ਠੀਕ ਹੈ ਜੀ। 17 ਮਾਰਨੇ ਸੀ, ਠੀਕ ਹੈ ਜੀ।
17 ਬਣਾਉਣੇ ਆ।
ਪੰਜ ਰਹਿੰਦੇ ਆ ਜੀ।
ਬਈ ਬੋਲਾਂ 9 ਆ, ਰਨ 5 ਰਹਿੰਦੇ ਆ। ਬੋਲਾਂ 9 ਆ, ਰਨ 5 ਰਹਿੰਦੇ ਆ।
पहले पत्तों को मेरे को लगा नू लगो जाने छक्का आया दे, नू लगे करो दे।
उसे थी उसके हाथ में चल गई ना,
वो बाद में उन्हें आडा हो दे।
खड़े खड़े पे चल गए पे।
पहले नू लगे करो जाने छक्का जा बॉल नहीं दिसी उसको दे।
ਲਓ ਜੀ ਸਾਹਮਣੇ, ਲਓ ਜੀ ਰਾਜਾ ਡਿੱਗ ਗਿਆ ਜੀ।
ओ
हेलो, अरे कौन सा नंबर है?
ਰਹਿ ਗਿਆ ਇੱਕ।
एक रह गयो, एक रह गया,
ਠੀਕ ਹੈ ਜੀ, ਠੀਕ ਆ
अरे एक स्कोर है दो बॉलन में।
ਬਈ ਜੀ।
एक रन।
ਸਾਡੇ NRI ਭਰਾ ਵੱਲੋਂ ਇੱਕ ਹੁਕਮ ਆਇਆ ਕਿ ਅਗਲਾ ਮੈਚ ਇੱਕ ਇੱਕ ਓਵਰ ਦਾ ਕਰਾ ਦਿਓ ਜੀ। ਦੋਨੇ ਟੀਮਾਂ ਦਾ ਇੱਕ ਇੱਕ ਓਵਰ ਦਾ ਮੈਚ ਕਰਾ ਦਿਓ ਜੀ, ਤੇ ਗਰਾਊਂਡ ਦੇ ਵਿੱਚ ਕੋਈ ਨਾ ਜਾਵੇ ਮੇਰੇ ਗਰਾਊਂਡ
चौका चल गयो।
ਇਹ ਬਾਹਰ ਖੜ ਜਾਓ, ਬਾਹਰ ਹੀ ਉੱਥੇ ਖੜ ਜਾਓ ਯਾਰ, ਬਾਹਰ ਹੀ ਖੜ ਜਾਓ ਯਾਰ, ਬਾਹਰ ਖੜ ਜਾਓ ਯਾਰ, ਬਾਹਰ ਖੜ ਜਾਓ ਯਾਰ।
ਦੇ ਵਿੱਚ ਕੋਈ ਬਾਈ ਬਾਹਰ ਹੀ, ਬਾਹਰ ਹੀ ਬਈ, ਬਾਹਰ ਹੀ, ਬਾਹਰ ਹੀ, ਬਾਹਰ ਹੀ, ਬਾਹਰ ਹੀ ਬਈ ਜੀ, ਬਾਹਰ ਹੋਇਓ ਜੀ। ਯਾਰ ਮੰਨ ਲਿਆ ਕਰੋ, ਅਸੀਂ ਪਾਗਲ ਥੋੜਾ ਆ, ਭੱਜਣਾ ਬੋਲੀ ਜਾਂਦੇ ਆ।
ਬਈ ਬਈ ਬਾਹਰ ਹੀ, ਬਾਹਰ ਹੀ ਸੈਲੀਬ੍ਰੇਸ਼ਨ ਕਰਨ, ਬਾਹਰ ਹੀ ਆਪਣਾ ਆਪਣਾ ਬਾਹਰ ਹੀ ਸੈਲੀਬ੍ਰੇਸ਼ਨ ਕਰਨ, ਪਿਆਰ ਮੁਹੱਬਤ ਨਾਲ, ਬਸ ਠੀਕ ਆ। ਓਕੇ ਓਕੇ ਗੁੱਡ। ਉਹ ਵੀਰੇ ਦੂਜੀ।